ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome to from my new vlog. So guys, ਸਭ ਤੋਂ ਪਹਿਲਾਂ ਕਿ ਮੈਂ ਕੱਲ ਵਲੌਗ ਨਾ ਆਉਣ ਕਰਕੇ ਤੁਹਾਡੇ ਤੋਂ ਤਹਿ ਦਿਲੋਂ ਮਾਫੀ ਮੰਗਦਾ, ਕਿਉਂਕਿ ਕੱਲ ਕੱਲ ਦਰਅਸਲ ਇਹ ਹੋ ਗਿਆ ਸੀਗਾ ਗਾਇਜ਼, ਆਪਣੇ ਨਾਲ ਡੋਡਾਸ ਖਤਮ ਹੋ ਗਏ ਸੀਗੇ। ਤੋ ਫਿਰ ਡੋਡਾਸ ਖਤਮ ਹੋਣ ਕਾਰਨ ਸਰੀਰ ਨੇ ਜਿਹੜਾ ਸੀਗਾ ਸਾਥ ਨਹੀਂ ਦਿੱਤਾ। ਫਿਰ ਅਰਜੈਂਟ ਮੈਨੂੰ ਉਧਰ ਨੂੰ ਜਾਣਾ ਪਿਆ। ਦੋ ਤਿੰਨ ਵਜੇ ਮੈਂ ਉੱਥੇ ਜਾ ਕੇ ਤੇ ਗਾਇਜ਼ ਮੈਂ ਡੋਡਾਸ ਲੈ ਕੇ ਵਾਪਸ ਆਇਆ ਤੇ ਉਸ ਫਿਰ ਟਾਈਮ ਬਹੁਤ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਹੁਣ ਗਾਇਜ਼ ਮੈਂ ਆ ਕੇ ਤੇ ਜਿਹੜਾ ਤੁਹਾਡੇ ਤੋਂ ਮਾਜ਼ਰਤ ਕਰਦਾ। ਇਹ ਆਪਣਾ ਇਹ ਆਪਣਾ ਉਸਤਾਦ ਮੁਰਸ਼ਦ, ਇਹ ਇਹ ਇਸ ਟਾਈਮ ਮਾਸਟਰ ਹੀ ਆਇਆ। ਇਹ ਵੀ ਆਪਣਾ ਨਟਰੂ ਲਾਵਾ, ਮਤਲਬ ਇਹਦੇ ਨਾਲ ਵੀ ਆਪਣਾ ਮਤਲਬ ਇਹਦੇ ਨਾਲ ਆਪਾਂ ਮੰਨ ਲਓ ਕਿ ਜਿੱਦਾਂ ਲੋਕ ਪੱਗ ਵਟਾਉਂਦੇ ਆ, ਉੱਦਾਂ ਹੀ ਕੱਛਿਆਂ ਤੱਕ ਵਟਾਏ ਆ। ਤੇ ਹੋਰ ਗਾਇਸ ਸਭ ਠੀਕ ਠਾਕ ਨੇ? ਤੇ ਚਲੋ ਤੁਹਾਨੂੰ ਮੈਂ ਵਿਖਾਉਣਾ ਆ, ਬਾਹਰ ਦਾ ਮਾਹੌਲ ਵਿਖਾਉਣਾ ਆ। Guys, welcome. So this is uh, guys, this is my friend is ਵੱਡਾ ਵੀਰ। ਸੋ ਗਾਇਜ਼ ਇਹ ਅਹ, ਆਪਣੇ ਆਪ ਨੂੰ ਅੰਬੈਰਸ ਫੀਲ ਕਰਦੇ ਆ, ਮੂੰਹ ਤੇ ਕੰਬਲ ਲੈ ਲੈਂਦੇ ਆ। ਕੋਈ ਗੱਲ ਨਹੀਂ ਗਾਇਸ, ਕੱਲ ਨੂੰ ਕੱਲ ਨੂੰ ਜਦੋਂ ਮੈਂ ਗਾਇਸ ਤੁਹਾਡੀ ਸਪੋਰਟ ਦੇ ਨਾਲ ਹਿੱਟ ਹੋ ਗਿਆ, ਇਹ ਬੰਦਿਆਂ ਨੂੰ ਇਹ ਬੰਦਿਆਂ ਨੂੰ ਗੁੱਲਾ ਦਿਖੂਗਾ ਨਹੀਂ, ਇਹ ਬੰਦਿਆਂ ਨੂੰ ਗੁੱਲਾ ਦਿਖੂਗਾ ਨਹੀਂ, ਇਹਨਾਂ ਨੂੰ ਸਿਰਫ ਆਵਾਜ਼ ਆਇਆ ਕਰੂਗੀ ਗੱਡੀ ਦੀ ਲਗੋ ਆ ਗਿਆ ਈ। ਇਹ ਬੰਦੇ ਇਦਾਂ ਕਰਦੇ। ਚੱਲ ਕੋਈ ਨਹੀਂ, ਮਜ਼ਾਕ ਕਰਦਾ, ਵੱਡਾ ਭਰਾ ਆ ਆਪਣਾ। ਸੋ ਗਾਇਸ ਗਰਮੀ ਬਹੁਤ ਜ਼ਿਆਦੀ ਆ ਅੱਜ, ਤੇ ਗਰਮੀ ਹੋਣ ਦੇ ਕਾਰਨ ਗਾਇਸ ਤੁਸੀਂ ਵੇਖ ਸਕਦੇ ਜੇ ਧੁੱਪ ਆ ਤੇ ਆਹ ਬੂਟਾ ਏ, ਇਹ ਭੈਣ ਚੋਦ ਕਾਹਦਾ ਬੂਟਾ ਹੈ? ਇਹਨਾਂ ਨੂੰ ਪਤਾ ਨਹੀਂ ਗਾਇਜ਼ ਉਹ ਲੱਗਦੇ ਆ ਜਿਨ੍ਹਾਂ ਨੂੰ ਆਪਾਂ ਟੱਟੇ ਜੇ ਕੀ ਹੁੰਦੇ ਆ, ਇਹ ਗੁਲਟੜੂ ਆ ਇਹ ਲੱਗਦੇ ਆ ਗਾਇਜ਼ ਇਹਨਾਂ ਨੂੰ। ਪਤਾ ਨਹੀਂ ਇਹਨੂੰ ਕੀ ਕਰਦੇ ਆ, ਕਿਉਂ ਖਾ ਕੇ ਮੈਂ ਵੇਖੇ, ਪਰ ਨਸ਼ਾ ਨੁਸ਼ਾ ਨਹੀਂ ਗਾਇਜ਼ ਇਹਨਾਂ ਨੂੰ ਹੁੰਦਾ। ਤੇ ਛਾਵੇਂ ਚਿੱਲ ਕਰਦੇ ਆ ਗਾਇਜ਼ ਦੋ ਮਿੰਟ ਬਹਿ ਕੇ। ਤੁਸੀਂ ਗਾਇਸ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿੱਦਾਂ ਮੰਨ ਲਓ ਆਪਾਂ ਨੂੰ ਆਪਣਾ ਜਿਹੜਾ ਦੂਜਾ ਮੁੰਡਾ ਨਾ ਅਵਤਾਰ, ਜਿਹੜਾ ਪਹਿਲੇ ਵਲੌਗ 'ਚ ਹੀ ਆਪਣੇ ਨਾ, ਉਹਨੂੰ ਗਾਈਜ਼ ਸਾਰਾ ਪਤਾ ਹੈ ਕੀ ਹਿਸਾਬ ਕਿਤਾਬ ਆ, ਕਿੱਦਾਂ ਆਉਂਦਾ ਆ, ਪੈਸੇ ਪੂਸੇ ਕਿੱਦਾਂ ਆਉਂਦੇ ਆ। ਤੇ ਉਹ ਮੈਨੂੰ ਤੇ ਆ ਸਿਰਫ ਬਣਾਉਣਾ ਬਣਾਉਣਾ ਆਉਂਦਾ ਏ, ਬਣਾਉਣਾ ਨਹੀਂ ਮਤਲਬ ਬੋਲਣਾ ਆਉਂਦਾ ਏ, ਕਿਉਂਕਿ ਗਾਈਜ਼ ਤੁਹਾਨੂੰ ਪਤਾ ਆਪਾਂ ਦਿਲ ਦੇ ਸਾਫ਼ ਬੰਦੇ, ਸਿੱਧੇ ਸਾਦੇ। ਮੈਂ ਵੇਖਿਆ ਮੈਂ ਨਾ ਜਿੱਥੇ ਗਾਈਜ਼ ਬਹਿਣਾ ਤੇ ਆਪਣੀਆਂ ਗੱਲਾਂ ਨਾਲ ਹੱਸ ਖੇਡ ਕੇ, ਤੇ ਮੇਰੀਆਂ ਗੱਲਾਂ ਤੋਂ ਬੜਾ ਹੱਸਣਾ ਸਾਰਿਆਂ ਮਹਿਫਲਾਂ 'ਚ ਰੰਗ ਬੰਨ੍ਹਦੇ ਨੇ। ਤੇ ਉਹ ਫਿਰ ਇਦਾਂ ਕਰਕੇ ਮੇਰੇ ਨਾਲ ਦੇ ਕਹਿੰਦੇ ਕਿ ਆਪਾਂ ਵਲੋਗਿੰਗ 'ਚ ਵੀ ਇਹੋ ਕੁਝ ਹੀ ਹੁੰਦਾ, ਕਰਕੇ ਵੇਖੇ। ਮੈਂ ਚਲੋ ਕਰਕੇ ਵੇਖਨੇ, ਕੀ ਪਤਾ ਸੁਪਰ ਹਿੱਟ ਹੋ ਜਾਈਏ, ਨਾ ਹੀ ਹੋਏ ਚੱਲ ਅੱਗੇ ਕਿਹੜਾ ਭੈਣ ਚੋ ਕੰਮ, ਅੱਗੇ ਵੀ ਬਾਬਾ ਦੇਈ ਜਾਂਦਾ, ਹੁਣ ਵੀ ਦੇਈ ਜਾਣਾ। ਆਹ ਵੇਖੋ ਗਾਈਜ਼, ਮਿਸਤਰੀ ਆਇਆ ਸੀ ਅੱਜ ਤੇ ਸਕੂਟਰੀ ਖੋਲਤੀ ਸਾਰੀ ਆਪਾਂ।
ਸਕੂਟਰੀ ਖੋਲ ਕੇ। ਤੇ ਗਾਈਜ਼ ਆ ਲਾਈਟਾਂ, ਟਾਇਰ, ਇਹ ਸਾਰਾ ਕੁਝ ਬਾਬੇ ਨੇ ਕਿਹਾ ਏ ਕਿ ਬਾਬਾ ਮਤਲਬ ਆਪਣਾ ਵੱਡਾ ਅੰਕਲਾਂ ਦੇ ਅੰਕਲ ਆ, ਭਰਾ ਹੀ ਉੱਥੇ ਕੰਮ ਕਰਦਾ ਆ, ਉਹਨੇ ਮਤਲਬ ਆਪਾਂ ਨੂੰ ਮਿਸਤਰੀ ਆ ਉਹ, ਉਹ ਸਮਾਨ ਲੈਣ ਗਿਆ ਬਣਾ ਕੇ। ਤੇ ਫਿਰ ਆਪਾਂ ਫਿਰ ਆਪਾਂ ਆਪਣੇ ਕੰਮ ਤੇ ਲੱਗ ਜਾਣਾ। ਗਾਈਜ਼ ਆਪਾਂ ਨੂੰ ਪਤਾ, ਤੁਹਾਨੂੰ ਪਤਾ ਆਪਾਂ ਸ਼ੁਰੂ ਤੋਂ ਹੀ ਭਗਤ ਬੰਦੇ ਆ, ਉਹਨਾਂ ਕੁ ਰੱਬ ਆਪਾਂ ਨੂੰ ਦੇ ਦਿੰਦਾ ਆ ਜਿੰਨਾ ਕੁ ਆਪਾਂ ਖਾ ਲਈਦੇ, ਕੋਈ ਖਰਚਾ ਨਹੀਂ ਗਾ, ਉਹਨਾਂ ਕੰਮ ਕਰੀਦਾ ਜ਼ਰੂਰੀ ਆਪਾਂ ਨੂੰ ਵਲੋਗ ਨਾਲ ਨਹੀਂ, ਇਹ ਤੁਹਾਡਾ ਪ੍ਰੇਮ ਪਿਆਰ ਆ, ਠੀਕ ਆ। ਆਪਾਂ ਸਕੂਟਰੀ ਦਾ ਰੈਂਟ ਕੱਢ ਕੇ ਡੋਡਸ ਡੋਡਸ ਦਾ ਹੁੰਦਾ ਜ਼ਿਆਦਾ, ਡੋਡਸ 'ਤੇ ਪੈਸੇ ਹੋ ਗਏ ਆਪਾਂ ਨੂੰ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਤੋਰੀ ਫੁਲਕਾ ਚੱਲੀ ਜਾਂਦਾ, ਜਿੱਦਾਂ ਲਾ ਲਓ ਕਿ ਕਿੱਦਾਂ ਮੈਂ ਤੁਹਾਨੂੰ ਸਮਝਾਵਾਂ ਕਿ ਮਤਲਬ ਪੰਜ ਛੇ ਜਾਣੇ ਭਰਾਵਾਂ ਵਾਂਗੂ ਸ਼ੁਰੂ ਤੋਂ ਹੀ ਆਪਣੇ ਭਰਾ ਚੱਲੀ ਜਾਣਾ ਬਸ। ਕਦੀ ਤੇ ਸਾਧੂ ਭੁੱਖੇ ਮਰਦੇ, ਕਦੇ ਲੈਣ ਸਮੈਲਾਂ ਖੀਰਾਂ ਦੀ ਉਹ ਵਾਲਾ, ਕਿਸੇ ਵੇਲੇ ਦਾਲ ਨਾਲ ਖਾ ਲਈਦੀ ਆ, ਠੀਕ ਆ, ਕਿਸੇ ਵੇਲੇ ਲੂਣ ਨਾਲ ਵੀ ਖਾ ਲਈਦੀ ਆ, ਕਿਸੇ ਵੇਲੇ ਪਤਾ ਹੀ ਨਹੀਂ ਬੱਕਰਾ ਵੀ ਬਣ ਜਾਂਦਾ, ਮੀਟ ਵੀ ਬਣ ਜਾਂਦਾ, ਵਿੱਚ ਹੀ ਸਾਰਾ ਕੁਝ ਬਣ ਜਾਂਦਾ। ਇਸ ਕਰਕੇ ਹਰ ਵਧੀਆ ਸਿਸਟਮ ਓਕੇ, ਕਿਰਪਾ ਮਹਾਰਾਜ ਦੀ। ਤੇ ਗਾਇਸ਼ ਮੈਂ ਤੁਹਾਨੂੰ ਹੁਣ ਨਾ ਆਲੂ ਬਾਬੇ ਵਾਸਤੇ ਆਲੂ ਵਾਲੀਆਂ ਰੋਟੀਆਂ ਲਾਈਆਂ ਸੀਗੀਆਂ, ਉਹ ਖਾ ਕੇ ਚਾਹ ਪੀ ਕੇ ਤੇ ਮੈਂ ਮਿਲਦੇ ਹਾਂ। ਲਵ you ਥੋੜ੍ਹੇ ਟਾਈਮ ਤੱਕ।
ਹੁਣ ਬੰਦ।